ਦਲਜੀਤ ਦੌਸਾਂਝ ਨੇ ਛੋਟੇ ਸਿੱਧੂ ਦੇ ਹੱਕ ਵਿੱਚ ਅੱਜ ਲਾਈਵ ਆ ਕੇ ਕਿਸ ਦੀ ਠੋਕ ਦਿੱਤੀ ਮੰਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਹੀ ਬਾਪੂ ਬਲਕੌਰ ਸਿੰਘ ਦੇ ਘਰ ਛੋਟੇ ਸਿੱਧੂ ਨੇ ਜਨਮ ਲਿਆ ਹੈ, ਜਿਸ ਤੋਂ ਬਾਅਦ ਬਾਪੂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਵੀ ਬਹੁਤ ਹੀ ਜ਼ਿਆਦਾ ਖੁਸ਼ ਨੇ ਤੇ ਨਾਲ ਹੀ ਸਿੱਧੂ ਦੇ ਇਸ ਦੁਨੀਆ ਵਿੱਚ ਚਾਹਣ ਵਾਲੇ ਸਾਰੇ ਹੀ ਆਪਣੇ ਆਪਣੇ ਤਰੀਕੇ ਖੁਸ਼ੀਆਂ ਮਨਾ ਰਹੇ ਨੇ। ਵੱਡੇ ਵੱਡੇ ਸੈਲੀਬ੍ਰਿਟੀ ਵੀ ਬਾਪੂ ਬਲਕੌਰ ਸਿੰਘ ਨੂੰ ਵਧਾਈਆਂ ਦੇਣ ਲਈ ਪਹੁੰਚ ਰਹੇ ਨੇ। ਪਰ ਜਿੱਥੇ ਹੀ ਬਾਪੂ ਬਲਕੌਰ ਸਿੰਘ ਪਿਛਲੇ ਕੁਝ ਦਿਨਾਂ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਚੱਲ ਰਹੇ ਨੇ, ਕਿਉਂਕਿ ਪ੍ਰਸ਼ਾਸਨ ਨੇ ਉਹਨਾਂ ਨੂੰ ਛੋਟੇ ਸਿੱਧੂ ਦੇ ਲੀਗਲ ਡਾਕੂਮੈਂਟ ਜਲਦ ਤੋਂ ਜਲਦ ਜਮ੍ਹਾਂ ਕਰਵਾਉਣ ਲਈ ਕਿਹਾ ਹੈ, ਪਰ ਉਧਰ ਹਲੇ ਮਾਤਾ ਚਰਨ ਕੌਰ ਨੂੰ ਹਸਪਤਾਲ ਤੋਂ ਛੁੱਟੀ ਤੱਕ ਨਹੀਂ ਮਿਲੀ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਦਲਜੀਤ ਦੌਸਾਂਝ ਨੇ ਬਾਪੂ ਬਲਕੌਰ ਸਿੰਘ ਦੀ ਸਪੋਰਟ ਕਰਦੇ ਹੋਏ ਵੇਖੋ ਕੀ ਕਿਹਾ ਹੈ।
ਕੋਸ਼ਿਸ਼ ਕਰੀਏ ਇੱਕ ਦੂਜੇ ਤੇ ਉਂਗਲਾਂ ਨਾ ਚੱਕੀਏ, ਏਕੇ ਦਾ ਸਬੂਤ ਦਈਏ, ਕਿਉਂਕਿ ਸਾਨੂੰ ਵੰਡਣ ਵਾਲੇ ਤਾਂ ਪਹਿਲਾਂ ਹੀ ਬਹੁਤ ਹੈ ਸਾਨੂੰ ਵੰਡਣ ਲਈ। ਸੋ ਆਪਸ 'ਚ ਨਾ ਲੜੀਏ। ਸੋ ਜਿਨ੍ਹਾਂ ਦਾ ਜ਼ੋਰ ਲੱਗਾ ਹੈ, ਉਹਨਾਂ ਲਈ ਮੂਸੇ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਭਾਈ ਖਾਸਾ ਜ਼ੋਰ ਲੱਗ ਜੂ ਮਟਾਉਣ ਵਾਸਤੇ।